ਮੋਗਾ ਪੁਲਿਸ ਵੱਲੋਂ ਹੋਟਲਾਂ ਦੀ ਵਿਸ਼ੇਸ਼ ਕੀਤੀ ਗਈ ਚੈਕਿੰਗ। ਜੀ ਦੱਸ ਦਈਏ ਕਿ ਜ਼ਿਲ੍ਹਾ ਮੋਗਾ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਯਕੀਨੀ ਬਣਾਉਣ ਲਈ ਅਜੇ ਗਾਂਧੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੰਦੀਪ ਕੁਮਾਰ ਵਡੇਰਾ ਐਸਪੀ ਸਪੈਸ਼ਲ ਕ੍ਰਾਈਮਜ਼ ਮੋਗਾ ਦੀ ਅਗਵਾਈ ਵਿੱਚ ਇਲਾਕੇ ਦੇ ਵੱਖ-ਵੱਖ ਹੋਟਲਾਂ ਦੇ ਵਿੱਚ ਵਿਸ਼ੇਸ਼ ਤੇ ਗੁਪਤ ਚੈਕਿੰਗ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦਾ ਮਕਸਦ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣਾ ਤੇ ਗੈਰ ਕਾਨੂੰਨੀ ਗਤੀਵਿਧੀਆਂ ਜਿਵੇਂ ਕਿ ਅਨੈਤਿਕ ਤਸਕਰੀ ਨੂੰ ਰੋਕਣਾ। ਇਹ ਮੁਹਿੰਮ ਦੌਰਾਨ ਜ਼ੀਰੋ ਇੱਕ ਐਸਪੀ, ਜ਼ੀਰੋ ਤਿੰਨ ਡੀਐਸਪੀ ਸਮੇਤ ਸੱਠ ਐਨਜੀਓ ਅਤੇ ਈਪੀਓ ਰੈਂਕ ਦੇ ਕੁੱਲ ਚੌਂਹਠ ਪੁਲਿਸ ਕਰਮਚਾਰੀਆਂ ਵੱਲੋਂ ਕੁੱਲ ਪੰਜ ਵੱਖ-ਵੱਖ ਟੀਮਾਂ ਬਣਾ ਕੇ ਹੋਟਲਾਂ ਦੇ ਰਿਕਾਰਡਾਂ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਗਈ ਅਤੇ ਸੀਸੀਟੀਵੀ ਫੁਟੇਜਸ ਵੀ ਖੰਗਾਲੀਆਂ ਗਈਆਂ ਤੇ ਹੋਟਲਾਂ ਦੇ ਵਿੱਚ ਰਹਿੰਦੇ ਮਹਿਮਾਨਾਂ ਦੀ ਪ੍ਰਮਾਣਿਕਤਾ ਦੀ ਪੜਤਾਲ ਵੀ ਕੀਤੀ ਗਈ। ਇਸ ਮਾਮਲੇ 'ਚ ਕੀ ਕਿਹਾ, ਤੁਸੀਂ ਵੀ ਸੁਣੋ।
ਸ਼੍ਰੀਮਾਨ ਅਜੇ ਗਾਂਧੀ ਆਈਪੀਐਸ ਸਾਹਿਬ, ਐਸਐਸਪੀ ਸਾਹਿਬ ਮੋਗਾ ਵੱਲੋਂ ਇਹ ਸਪੈਸ਼ਲ ਕੈਂਪੇਨ ਚਲਾਈ ਗਈ ਹੈ ਔਰ ਇਸ ਇੱਕ ਸਿੱਧਾ ਜਿਹਾ ਸੁਨੇਹਾ ਆ, ਗੈਰ ਸਮਾਜਿਕ ਤੱਤਵ ਜੋ ਹੈ ਉਹਨਾਂ ਨੂੰ ਉਹ ਖਬਰਦਾਰ ਹੋ ਜਾਣ, ਕਿਸੇ ਤਰ੍ਹਾਂ ਦੀ ਵੀ ਕੋਈ ਗੈਰ ਸਮਾਜਿਕ ਗਤੀਵਿਧੀ ਮੋਗਾ ਡਿਸਟ੍ਰਿਕਟ ਦੇ ਵਿੱਚ ਨਹੀਂ ਹੋਣ ਦਿੱਤੀ ਜਾਏਗੀ। ਇਸੇ ਲੜੀ ਦੇ ਵਿੱਚ ਅੱਜ ਇਹ ਅਸੀਂ ਟੋਟਲ ਤੀਹ ਹੋਟਲ ਆ ਜਿਨ੍ਹਾਂ ਦੇ ਵਿੱਚ ਅਸੀਂ ਕਾਫੀ ਭਾਰੀ ਮਗਦਾਦ ਵੱਡੀ ਫੋਰਸ ਨਾਲ ਇਹਨਾਂ ਦੀ ਚੈਕਿੰਗ ਕਰਾਈ ਗਈ ਹੈ ਤੇ ਆਉਂਦੇ ਸਮੇਂ 'ਚ ਵੀ ਅਸੀਂ ਲਗਾਤਾਰ ਇਸ ਨੂੰ ਜਾਰੀ ਰੱਖਾਂਗੇ ਤਾਂ ਕਿ ਜਿਹੜਾ ਪੁਲਿਸ ਦੀ ਵਚਨਬੱਧਤਾ ਹੈ ਇੱਕ ਸੁਖਾਵੇਂ ਮਾਹੌਲ ਦੀ, ਉਸ ਨੂੰ ਬਰਕਰਾਰ ਰੱਖਿਆ ਜਾਵੇ।
ਮੋਗਾ ਪੁਲਿਸ ਵੱਲੋਂ ਹੋਟਲਾਂ ਦੀ ਵਿਸ਼ੇਸ਼ ਕੀਤੀ ਗਈ ਚੈਕਿੰਗ। ਜੀ ਦੱਸ ਦਈਏ ਕਿ ਜ਼ਿਲ੍ਹਾ ਮੋਗਾ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਯਕੀਨੀ ਬਣਾਉਣ ਲਈ ਅਜੇ ਗਾਂਧੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੰਦੀਪ ਕੁਮਾਰ ਵਡੇਰਾ ਐਸਪੀ ਸਪੈਸ਼ਲ ਕ੍ਰਾਈਮਜ਼ ਮੋਗਾ ਦੀ ਅਗਵਾਈ ਵਿੱਚ ਇਲਾਕੇ ਦੇ ਵੱਖ-ਵੱਖ ਹੋਟਲਾਂ ਦੇ ਵਿੱਚ ਵਿਸ਼ੇਸ਼ ਤੇ ਗੁਪਤ ਚੈਕਿੰਗ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦਾ ਮਕਸਦ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣਾ ਤੇ ਗੈਰ ਕਾਨੂੰਨੀ ਗਤੀਵਿਧੀਆਂ ਜਿਵੇਂ ਕਿ ਅਨੈਤਿਕ ਤਸਕਰੀ ਨੂੰ ਰੋਕਣਾ। ਇਹ ਮੁਹਿੰਮ ਦੌਰਾਨ ਜ਼ੀਰੋ ਇੱਕ ਐਸਪੀ, ਜ਼ੀਰੋ ਤਿੰਨ ਡੀਐਸਪੀ ਸਮੇਤ ਸੱਠ ਐਨਜੀਓ ਅਤੇ ਈਪੀਓ ਰੈਂਕ ਦੇ ਕੁੱਲ ਚੌਂਹਠ ਪੁਲਿਸ ਕਰਮਚਾਰੀਆਂ ਵੱਲੋਂ ਕੁੱਲ ਪੰਜ ਵੱਖ-ਵੱਖ ਟੀਮਾਂ ਬਣਾ ਕੇ ਹੋਟਲਾਂ ਦੇ ਰਿਕਾਰਡਾਂ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਗਈ ਅਤੇ ਸੀਸੀਟੀਵੀ ਫੁਟੇਜਸ ਵੀ ਖੰਗਾਲੀਆਂ ਗਈਆਂ ਤੇ ਹੋਟਲਾਂ ਦੇ ਵਿੱਚ ਰਹਿੰਦੇ ਮਹਿਮਾਨਾਂ ਦੀ ਪ੍ਰਮਾਣਿਕਤਾ ਦੀ ਪੜਤਾਲ ਵੀ ਕੀਤੀ ਗਈ। ਇਸ ਮਾਮਲੇ 'ਚ ਕੀ ਕਿਹਾ, ਤੁਸੀਂ ਵੀ ਸੁਣੋ।
ਸ਼੍ਰੀਮਾਨ ਅਜੇ ਗਾਂਧੀ ਆਈਪੀਐਸ ਸਾਹਿਬ, ਐਸਐਸਪੀ ਸਾਹਿਬ ਮੋਗਾ ਵੱਲੋਂ ਇਹ ਸਪੈਸ਼ਲ ਕੈਂਪੇਨ ਚਲਾਈ ਗਈ ਹੈ ਔਰ ਇਸ ਇੱਕ ਸਿੱਧਾ ਜਿਹਾ ਸੁਨੇਹਾ ਆ, ਗੈਰ ਸਮਾਜਿਕ ਤੱਤਵ ਜੋ ਹੈ ਉਹਨਾਂ ਨੂੰ ਉਹ ਖਬਰਦਾਰ ਹੋ ਜਾਣ, ਕਿਸੇ ਤਰ੍ਹਾਂ ਦੀ ਵੀ ਕੋਈ ਗੈਰ ਸਮਾਜਿਕ ਗਤੀਵਿਧੀ ਮੋਗਾ ਡਿਸਟ੍ਰਿਕਟ ਦੇ ਵਿੱਚ ਨਹੀਂ ਹੋਣ ਦਿੱਤੀ ਜਾਏਗੀ। ਇਸੇ ਲੜੀ ਦੇ ਵਿੱਚ ਅੱਜ ਇਹ ਅਸੀਂ ਟੋਟਲ ਤੀਹ ਹੋਟਲ ਆ ਜਿਨ੍ਹਾਂ ਦੇ ਵਿੱਚ ਅਸੀਂ ਕਾਫੀ ਭਾਰੀ ਮਗਦਾਦ ਵੱਡੀ ਫੋਰਸ ਨਾਲ ਇਹਨਾਂ ਦੀ ਚੈਕਿੰਗ ਕਰਾਈ ਗਈ ਹੈ ਤੇ ਆਉਂਦੇ ਸਮੇਂ 'ਚ ਵੀ ਅਸੀਂ ਲਗਾਤਾਰ ਇਸ ਨੂੰ ਜਾਰੀ ਰੱਖਾਂਗੇ ਤਾਂ ਕਿ ਜਿਹੜਾ ਪੁਲਿਸ ਦੀ ਵਚਨਬੱਧਤਾ ਹੈ ਇੱਕ ਸੁਖਾਵੇਂ ਮਾਹੌਲ ਦੀ, ਉਸ ਨੂੰ ਬਰਕਰਾਰ ਰੱਖਿਆ ਜਾਵੇ।
ਮੋਗਾ ਪੁਲਿਸ ਵੱਲੋਂ ਹੋਟਲਾਂ ਦੀ ਵਿਸ਼ੇਸ਼ ਕੀਤੀ ਗਈ ਚੈਕਿੰਗ। ਜੀ ਦੱਸ ਦਈਏ ਕਿ ਜ਼ਿਲ੍ਹਾ ਮੋਗਾ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਯਕੀਨੀ ਬਣਾਉਣ ਲਈ ਅਜੇ ਗਾਂਧੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੰਦੀਪ ਕੁਮਾਰ ਵਡੇਰਾ ਐਸਪੀ ਸਪੈਸ਼ਲ ਕ੍ਰਾਈਮਜ਼ ਮੋਗਾ ਦੀ ਅਗਵਾਈ ਵਿੱਚ ਇਲਾਕੇ ਦੇ ਵੱਖ-ਵੱਖ ਹੋਟਲਾਂ ਦੇ ਵਿੱਚ ਵਿਸ਼ੇਸ਼ ਤੇ ਗੁਪਤ ਚੈਕਿੰਗ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦਾ ਮਕਸਦ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣਾ ਤੇ ਗੈਰ ਕਾਨੂੰਨੀ ਗਤੀਵਿਧੀਆਂ ਜਿਵੇਂ ਕਿ ਅਨੈਤਿਕ ਤਸਕਰੀ ਨੂੰ ਰੋਕਣਾ। ਇਹ ਮੁਹਿੰਮ ਦੌਰਾਨ ਜ਼ੀਰੋ ਇੱਕ ਐਸਪੀ, ਜ਼ੀਰੋ ਤਿੰਨ ਡੀਐਸਪੀ ਸਮੇਤ ਸੱਠ ਐਨਜੀਓ ਅਤੇ ਈਪੀਓ ਰੈਂਕ ਦੇ ਕੁੱਲ ਚੌਂਹਠ ਪੁਲਿਸ ਕਰਮਚਾਰੀਆਂ ਵੱਲੋਂ ਕੁੱਲ ਪੰਜ ਵੱਖ-ਵੱਖ ਟੀਮਾਂ ਬਣਾ ਕੇ ਹੋਟਲਾਂ ਦੇ ਰਿਕਾਰਡਾਂ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਗਈ ਅਤੇ ਸੀਸੀਟੀਵੀ ਫੁਟੇਜਸ ਵੀ ਖੰਗਾਲੀਆਂ ਗਈਆਂ ਤੇ ਹੋਟਲਾਂ ਦੇ ਵਿੱਚ ਰਹਿੰਦੇ ਮਹਿਮਾਨਾਂ ਦੀ ਪ੍ਰਮਾਣਿਕਤਾ ਦੀ ਪੜਤਾਲ ਵੀ ਕੀਤੀ ਗਈ। ਇਸ ਮਾਮਲੇ 'ਚ ਕੀ ਕਿਹਾ, ਤੁਸੀਂ ਵੀ ਸੁਣੋ।